ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ, ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਕੋਰੇਵਾਲਾ ਖੁਰਦ,
ਠੀਕ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਜੀ?
ਤਹਿਸੀਲ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਬਿਆਲੀ ਚਾਰ ਉਣਾਨਵੇਂ।
ਠੀਕ ਹੈ ਜੀ, ਘਰ ਦੀ ਹੈ ਜੀ ਝੋਟੀ?
ਘਰ ਦੀ ਝੋਟੀ ਆ ਜੀ, ਪਹਿਲੇ ਸੂਏ ਪਹਿਲੇ ਸੂਏ ਸੂਏ ਦੰਦੋਂ ਚਾਰ ਚੌਕੀ, ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ? ਦੰਦੋ ਜੀ? ਮੂੰਹ ਤੋਂ ਚਾਰ ਦੰਦ ਆ। ਠੀਕ ਆ ਬਈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਸ ਤਿੰਨ ਇੱਕ ਦਿਨ ਰਹਿਣਗੇ ਚਾਰ, ਬਿਲਕੁਲ ਗਰੰਟੀ ਹੈ ਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ? ਠੀਕ ਹੈ ਵੀਰੇ, ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਇਹਦੀ ਮਾਂ ਥੱਲੇ ਅੱਠ ਕਿਲੋ ਲੱਗਦਾ ਦੁੱਧ ਸੀ ਜੀ।
ਸੋਲਾਂ ਕਿਲੋ।
ਹਾਂਜੀ ਹਾਂਜੀ।
ਠੀਕ ਆ, ਇਹ ਕਿੰਨਾ ਪਿਆ ਜੀ ਪਹਿਲੇ ਸੂਏ?
ਇਹ ਵੇਖੋ ਹੁਣ ਕਿੰਨਾ ਦਿੰਦੀ ਹੈ,
ਅੰਦਾਜ਼ਾ ਜੀ ਕਿਵੇਂ, ਕੀ ਉਮੀਦ ਆ ਇਹਨਾਂ ਤੋਂ?
ਗਿਆਰਾਂ ਬਾਰਾਂ ਕਿਲੋ ਦੇਊਗੀ ਇਹ।
ਦੇਊਗੀ।
ਹਾਂ, ਸੀਲ ਬਿਲਕੁਲ ਸੀਲ ਝੋਟੀ ਹੈ, ਘਰ ਦੀ ਝੋਟੀ, ਬਿਲਕੁਲ ਸੀਲ ਸਵਾਗ।
ਠੀਕ ਹੈ ਵੀਰੇ, ਇਹਦੇ ਚ ਸੀਲ ਸਲਾਗਾ ਜੀ, ਤੋਰ ਕੇ ਦਿਖਾ ਦਿਓ ਜੀ।
ਤੋੜ ਕੇ ਵਿਖਾ ਦਿੰਦੇ ਹਾਂ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਮੂੰਹ ਤੋਂ ਚਾਰ ਦੰਦ ਆ, ਸੰਭੀ ਪਲੀ ਕਰਮ ਵਾਲੀ ਪੂਰੀ ਆ, ਵਜਨ ਵਜੂਦ ਚੰਗਾ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ ਤੇ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ।
ਅੱਛਾ, ਬਸ ਤੇਰੀ
ਹਜੇ ਤਿੰਨ ਤੋਂ ਚਾਰ ਦਿਨ ਬਾਈ ਦੱਸਦਾ ਕਿ ਖੁੱਲੇ ਹੀ ਲੈ ਜੂਗੀ ਜੀ। ਬਾਕੀ ਜੇ ਪਸ਼ੂ ਜੀ ਲਾ ਜੇ ਤਾਂ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਬਿਲਕੁਲ ਬਿਲਕੁਲ ਘੱਟ ਘੱਟ ਵੀ ਸਕਦੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ ਜੀ।
ਘਰ ਦੀ ਝੋਟੀ ਨਾਲ ਆਪਣੀ ਕਿਹੜਾ ਮੁੱਲ ਲਈ ਹੈ ਜੀ।
ਠੀਕ ਹੈ ਜੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ।
ਬਾਈ ਦੱਸਦਾ ਕਿ ਇਹਦੀ ਮਾਂ ਥੱਲੋਂ ਅੱਠ ਕਿਲੋ ਡੰਗ ਦਾ ਯਾਨੀ ਸੋਲਾਂ ਕਿਲੋ ਦੁੱਧ ਸੀਗਾ ਤੇ ਇਹਦੀ ਦਸ ਗਿਆਰਾਂ ਕਿਲੋ ਦੀ ਪਹਿਲੇ ਸੂਏ ਦੀ ਉਮੀਦ ਆ।
ਆ ਜਾ ਜੀ,
ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਹੱਕ ਵੀ ਆ ਦੇਣ ਦਾ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾ ਕੋਈ ਗੱਲ ਨਹੀਂ, ਇੱਥੇ ਖਿਲਾਰ ਲਿਓ ਜੀ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ।
ਬਸ ਬਸ
ਬਾਕੀ ਵੀਰੇ ਮੇਨ ਗੱਲ ਆ ਸੀਲ ਸਲਾਗਾ ਜੀ, ਜਿਹੜੇ ਹਿਸਾਬ ਨਾਲ ਵੀਰੇ ਸੰਭੀ ਪਲੀ ਆ ਉਹ ਹਿਸਾਬ ਨਾਲ ਹੱਕ ਵੀ ਆ ਇੰਨਾ ਕੁ ਦੁੱਧ ਦੇਣ ਦਾ।
ਬਸ
ਹੈ ਤਿਆਰੀਆਂ 'ਚ ਹੀ ਆ, ਦੋ ਚਾਰ ਦਿਨ ਹੀ ਲਊ, ਬਾਹਲੇ ਦਿਨ ਨਹੀਂ ਲੈਂਦੀ।
ਬਸ।
ਤੇ ਬਾਕੀ ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ। ਤੇ ਡਿਮਾਂਡ ਕੀ ਰਹਿਣ ਵਾਲੀ ਇਹਦੀ? ਯੈਸ ਤੇ ਨੋ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਡਿਮਾਂਡ ਤਾਂ ਸਾਡੀ ਸਵਾ ਲੱਖ ਦੀ ਹੈ ਜੀ।
ਹੋ ਜੂ ਮਾਣ ਤਾਣ ਜੀ?
ਮਾਨ ਤਾਂ ਉਹ ਤਾਂ ਮੁੰਡਾ ਕਰੂਗਾ, ਮੈਂ ਤਾਂ ਨਹੀਂ ਕਰ ਸਕਦਾ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ।
ਮੈਂ ਤਾਂ ਐਵੇਂ ਕਹਾਂ ਮਾਨ ਤਾਨ ਦੇ ਵਿੱਚ ਹੋ ਹੀ ਜਾਂਦਾ ਹੁੰਦਾ ਇਹਨਾਂ ਕੁ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਜ-
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਬਾਈ ਕਹਿੰਦਾ ਪਾਏ ਗਏ ਵੀਰ ਦਾ ਜ਼ਰੂਰ ਕਰਾਂਗੇ।
ਹਾਂਜੀ, ਡਿਮਾਂਡ ਹੈ ਜੀ। ਹਾਂਜੀ,
ਬੰਦੋ ਜੀ, ਝੋਟੀ ਹੈ ਚੰਗੀ ਆ, ਤਿਆਰੀ ਸੋਹਣੀ ਆ, ਐਚ ਐਫ ਗਾਈਆਂ ਵਰਗਾ ਹਵਾਨਾ।
ਅੱਛਾ,
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।